ਹਲਕਾ ਖਡੂਰ ਸਾਹਿਬ ਦੇ ਪਿੰਡਾਂ ਦੇ ਵਿਕਾਸ ਨੂੰ ਲੈ ਕੇ ਜਿੱਥੇ ਕਿ ਅੱਜ ਦੱਸ ਦਈਏ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਪਿੰਡ ਫੈਲੋਕੇ ਦੇ ਵਿੱਚ ਅੱਜ ਗਰਾਊਂਡ ਜ਼ੀਰੋ ਲੈਵਲ ਤੇ ਜਿੱਥੇ ਕਿ ਖੁਦ ਆਕਰ ਪਿੰਡਾਂ ਦਾ ਵਿਕਾਸ ਕਰਵਾਇਆ ਜਾ ਰਿਹਾ ਹੈ। ਉਹ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਿੰਡ ਫੈਲੋਕੇ ਦੇ ਵਿੱਚ ਹਲਕਾ ਵਿਧਾਇਕ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਗਰਾਊਂਡ ਜ਼ੀਰੋ ਲੈਵਲ ਤੇ ਆ ਕੇ ਖੁਦ ਜਾਇਜ਼ਾ ਲਿਆ ਜਾ ਰਿਹਾ ਹੈ। ਸੋ ਇਸੇ ਬਾਬਤ ਗੱਲਬਾਤ ਕਰ ਲੈਂਦੇ ਆ, ਸਾਨਾ ਵਿਧਾਇਕ ਸਾਹਿਬ ਮੌਜੂਦ ਹੈ।
ਤੋਂ ਗਾੜੀ ਤਿੰਨਾਂ ਕਦਮਾਂ ਦਾ ਪਾਇਆ ਤੇ ਇੱਥੋਂ ਆਪਣੇ ਚੌਂ ਕਦਮਾਂ ਦਾ ਪਾਇਆ ਵਾ।
ਹਾਂਜੀ ਸਰ, ਕਿਸ ਤਰ੍ਹਾਂ ਦੇਖਦੇ ਜੇ ਹਲਕਾ ਖਡੂਰ ਸਾਹਿਬ ਦੇ ਦੇ ਵੱਖ-ਵੱਖ ਪਿੰਡਾਂ ਦਾ ਵਿਕਾਸ ਦੇਖਿਆ ਜਾ ਰਿਹਾ?
ਅ ਬਿਲਕੁਲ ਵਧੀਆ ਕੰਮ ਚੱਲ ਰਿਹਾ ਜੀ ਪਿੰਡਾਂ 'ਚ, ਤੇ ਜਿਹੜੇ ਹੋਣ ਵਾਲੇ ਆ ਲੋਕ ਉਹ ਵੀ ਦੱਸਦੇ ਆ, ਤੇ ਉਹ ਵੀ ਕੰਮ ਜਿਹੜੇ ਅਸੀਂ ਸਾਰੇ ਕਰਾਂਗੇ।
ਜੀ।
ਤੇ ਮੇਰੇ ਨਾਲ ਸਾਥੀ ਜਿਹੜੇ ਆ ਉਹ ਨਾਲ ਨਾਲ ਨੋਟ ਕਰ ਰਹੇ ਆ, ਮੈਂ ਵੀ ਨੋਟ ਕਰ ਰਿਹਾ। ਸ਼ਾਮ ਨੂੰ ਜਾ ਕੇ ਫਿਰ ਅਸੀਂ ਇੱਕ ਵਾਰੀ ਫੇਰ ਸਾਰਾ ਯਾਦ ਕਰਦੇ ਹਾਂ ਵੀ ਕਿਹੜੇ ਪਿੰਡ ਗਏ ਆ, ਕਿੰਨੇ ਕੀ ਬੋਲਿਆ, ਕਿੰਨੇ ਕੀ ਬੋਲਿਆ। ਫਿਰ ਉਹ ਦੁਬਾਰਾ ਜਿਹੜਾ ਉੱਤੇ ਅਸੀਂ ਚਰਚਾ ਕਰਕੇ ਤੇ ਉਹਨੂੰ ਸਾਰਾ ਆਪਣਾ ਫਿਰ ਟਾਈਪ ਕਰ ਲੈਂਦੇ ਆ, ਤੇ ਫਿਰ ਅੱਗੇ ਉਹਦਾ ਜਿਹੜਾ ਵੀ ਕਿਹਨੂੰ ਕਿਹੜੀ ਚੀਜ਼ ਨੂੰ ਕਿੱਥੋਂ ਪੈਸੇ ਦੇਣੇ, ਕਿੱਥੋਂ ਆਉਣਗੇ, ਉੱਤੇ ਕੰਮ ਕਰਦੇ ਆ।
ਜੀ। ਪਿੰਡ ਫੈਲੋਕੇ ਦੇ ਵਿੱਚ ਮੌਜੂਦ ਆ, ਕਿੰਨਾ ਕੁ ਵਿਕਾਸ ਦੇਖ ਰਹੇ ਜੇ ਕਿ ਗਰਾਊਂਡ ਜ਼ੀਰੋ ਲੈਵਲ ਤੇ ਇਸ ਪਿੰਡ ਦਾ ਦੌਰਾ ਕੀਤਾ ਜਾ ਰਿਹਾ, ਕਿੰਨਾ ਕੁ ਵਿਕਾਸ ਪੱਖੋਂ ਹਲੇ ਅਧੂਰਾ ਹੈ?
ਆਓ ਸਰਪੰਚ ਸਾਹਿਬ ਅੱਗੇ। ਅਹ ਦੇਖੋ ਸਾਡੇ ਅਹ ਕਾਫੀ ਕੰਮ ਰਹਿੰਦੇ ਨੇ, ਤੇ ਬਾਕੀ ਹੁਣ ਹੀ ਅਜੇ ਪੰਚਾਇਤਾਂ ਬਣੀਆਂ ਵਾ, ਤੇ ਦੋ ਸਾਲ ਹੈਗੇ ਨੇ ਸਾਡੇ ਕੋਲੇ, ਤੇ ਉਹ ਪੂਰਾ ਜਿਹੜਾ ਇਸ ਕਾਰਜ ਦੇ ਜਿਹੜੇ ਕਾਲ ਦੇ ਦੋ ਸਾਲ ਉਹ 'ਚ ਪੂਰਾ ਕੰਮ ਜਿਹੜਾ ਅਸੀਂ ਕਰਾਂਗੇ।
ਜੀ। ਜੀ।
ਤੇ ਬਾਕੀ ਜਿਹੜੇ ਵੱਡੇ ਪ੍ਰੋਜੈਕਟ ਆ, ਕੁਝ ਕੰਮ ਜਿਹੜੇ ਉਹ ਜ਼ਿਆਦਾ ਪੈਸੇ ਨਾਲ ਹੋਣੇ ਆ, ਤੇ ਉਹਨਾਂ ਨੂੰ ਵੀ ਅਸੀਂ ਲੀਕ ਰਹੇ ਆ ਕਿ ਉਹ ਕਿਹੜੇ ਢੰਗ ਨਾਲ ਕੰਮ ਜਿਹੜੇ ਉਹ ਹੋਣਗੇ ਤੇ ਪੈਸੇ ਕਿੱਥੋਂ ਕਿੱਥੋਂ ਆਉਣਗੇ।
ਜੀ।
ਤੇ ਬਾਕੀ ਠੀਕ ਹੈ, ਪਿੰਡਾਂ 'ਚ ਕੰਮ ਜਿਹੜਾ ਉਹ ਸ਼ੁਰੂ ਹੋ ਗਿਆ ਤੇ ਪੂਰੀ ਤੇਜ਼ੀ ਨਾਲ ਜਿਹੜਾ ਕੰਮ ਕਰਾਂਗੇ।
ਜੀ। ਜੇਕਰ ਪਾਰਟੀ ਦੀ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਕੰਮ ਹੋ ਰਿਹਾ ਕਿ ਇਹ ਪਾਰਟੀ ਤੋਂ ਉੱਪਰ ਉੱਠ ਕੇ ਕੀਤਾ ਜਾ ਰਿਹਾ ਵਾ?
ਅਹ ਜੇ ਵੇਖੋ M L A ਗਲੀਆਂ 'ਚ ਆਪ ਤੁਰਿਆ ਫਿਰਦਾ ਵਾ, ਤੇ ਮੈਨੂੰ ਤੇ ਜਿਹਨੇ ਜਿਹਨੇ ਜੋ ਵੀ ਕਿਹਾ, ਮੈਨੂੰ ਤੇ ਇਹ ਵੀ ਨਹੀਂ ਪਤਾ ਵੀ ਕੌਣ ਕਿਹੜੀ ਪਾਰਟੀ 'ਚ ਤੇ ਕਿਹੜੀ ਪਾਰਟੀ 'ਚ ਆ, ਤੇ ਕੰਮ ਜਿਹੜਾ ਵਾ ਉਹ ਕਰਨਾ ਪੈਣਾ।
ਜੀ।
ਤੇ ਬਾਕੀ ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਜੇ ਮੈਂ ਇਕੱਲੇ ਪਾਰਟੀ ਵਾਲਿਆਂ ਦਾ ਹੀ ਕਰਨਾ ਹੋਵੇ ਤੇ ਫਿਰ ਤੇ ਮੈਂ ਇੱਕੋ ਇਕੱਲੇ ਸਰਪੰਚ ਦੇ ਘਰੋਂ ਹੋ ਕੇ ਮੁੜ ਜਾ ਕਰਾਂ, ਜਾਂ ਪਹਿਲੇ ਮੁੜਦੇ ਹੁੰਦੇ ਸੀ, ਤੇ ਬਾਕੀ ਕਿਸੇ ਦੀ ਗੱਲ ਹੀ ਨਾ ਸੁਣਾ।
ਜੀ। ਜੀ।
ਸੋ ਗਰਾਊਂਡ ਤੇ ਮੈਂ ਤਾਂ ਹੀ ਆਇਆ ਕਿ ਲੋਕਾਂ ਨੇ ਵੋਟ ਪਾ ਕੇ ਮੈਨੂੰ ਬਣਾਇਆ ਵਾ, ਤੇ ਮੇਰਾ ਫਰਜ਼ ਹੈ ਹਰੇਕ ਬੰਦੇ ਦੀ ਗੱਲ ਸੁਣਾ।
ਜੀ।
ਸੋ ਇੱਕ ਵਾਰੀ ਜਿਹੜੇ ਨਵੇਂ ਕੰਮ ਹੋਏ ਮੈਂ ਉਹਨਾਂ ਨੂੰ ਵੇਖ ਚੱਲਿਆ, ਜਿਹੜੇ ਨਵੇਂ ਕੰਮ ਇਹਨਾਂ ਨੇ ਕਹੇ ਆ ਉੱਤੇ ਜਾ ਕੇ ਹੁਣ ਅਸੀਂ ਆਪਣੀ ਆ ਵਿਉਂਤਬੰਦੀ ਬਣਾਵਾਂਗੇ ਵੀ ਇਹ ਕਿੱਥੋਂ ਕਿੱਦਾਂ ਕਰਨੇ ਆ।
ਜੀ।
ਸੋ ਜਦੋਂ ਉਹਨਾਂ ਨੂੰ ਵੀ ਸ਼ੁਰੂ ਕਰਾਂਗੇ ਫੇਰ ਆਵਾਂਗਾ, ਸੋ ਫੇਰ ਸੁਣਾਂਗਾ।
ਜੀ।
ਸੋ ਲੋਕਾਂ ਨੇ ਬਣਾਇਆ ਵਾ ਤੇ ਮੇਰਾ ਫਰਜ਼ ਆ ਉਹਨਾਂ ਦੀਆਂ ਗੱਲਾਂ ਤੇ ਉਹਨਾਂ ਦੇ ਜਿਹੜੇ ਕੰਮ ਆ ਉਹਨੂੰ ਕਰਨਾ। ਹਾਂ, ਆਪਣੀ ਵੱਲੋਂ ਪੂਰੀ ਕੋਸ਼ਿਸ਼ ਕਰਦਾਗਾ ਕਿ ਕੰਮ ਹਰੇਕ ਜਿਹੜਾ ਵਾ ਉਹ ਸਿਰੇ ਚੜੇ।
ਜੀ।
ਬਾਕੀ ਕਿਸੇ ਵੇਲੇ ਕੰਮ ਕਰਦਿਆਂ ਕੋਈ ਇੱਕ ਅੱਧਾ ਕੰਮ ਰਹਿ ਵੀ ਜਾਂਦਾ, ਉਹ ਸਾਰੇ ਦਾ ਕਿਸੇ ਕੋਲ ਵੀ ਸੰਪੂਰਨ ਨਹੀਂ ਹੁੰਦੇ, ਪਰ ਪੂਰੀ ਕੋਸ਼ਿਸ਼ ਕਰੂੰਗਾ ਵੀ ਸਾਰੇ ਕੰਮ ਹੋਣ ਮੇਰੇ।
ਅੱਜ ਲਗਭਗ ਗੱਲ ਕੀਤੀ ਜਾਵੇ ਕਿੰਨੇ ਪਿੰਡਾਂ ਦਾ ਦੌਰਾ ਕੀਤਾ ਗਿਆ ਔਰ ਵਿਕਾਸ ਕਿੰਨੇ ਦਾ ਕਰਵਾਇਆ ਜਾ ਰਿਹਾ?
ਅੱਜ ਚਾਰ ਪਿੰਡਾਂ ਦਾ ਅਸੀਂ ਜਿਹੜਾ ਦੌਰਾ ਵਾ ਉਹ ਕੀਤਾ ਵਾ, ਤੇ ਅਹ, ਇਹ ਤੋਂ ਬਾਅਦ ਟਾਂਡੇ ਪਿੰਡ ਜਾ ਰਹੇ ਆ, ਤੇ ਸਾਰੇ ਪਿੰਡਾਂ ਦੇ ਵਿੱਚ ਤਕਰੀਬਨ ਕੋਈ ਨਾ ਕੋਈ ਕੰਮ ਜਿਹੜਾ ਉਹ ਚੱਲ ਹੀ ਰਿਹਾ, ਪੈਸੇ ਹੈਗੇ ਆ ਤੇ ਕੰਮ ਚੱਲ ਰਿਹਾ ਵਾ।
ਜੀ।
ਤੇ ਬਾਕੀ ਹੁਣ ਨਵੇਂ ਫਿਰ ਪੈਸੇ ਅਪ੍ਰੈਲ ਦੇ ਵਿੱਚ ਆ ਜਾਣੇ ਆ, ਤੇ ਹੁਣ ਸੈਸ਼ਨ ਚੱਲਣ ਵਾਲਾ, ਜਿਹੜੇ ਮੇਰੇ ਹਲਕੇ ਦੇ ਵੱਡੇ ਮੁੱਦੇ ਆ, ਉਹ ਹੁਣ ਮੈਂ ਵਿਧਾਨ ਸਭਾ ਦੇ ਵਿੱਚ ਬੋਲਾਂਗਾ।
ਜੀ।
ਪਿਛਲੀ ਵਾਰ ਮੈਂ ਜਿੰਨੇ ਬੋਲਿਆ, ਉਹਦੇ ਚੋਂ ਅੱਧੇ ਕੰਮ ਜਿਹੜੇ ਆ ਉਹ ਸਰਕਾਰ ਨੇ ਆ ਜਿਹੜੇ ਆ ਉਹ ਕਰਤੇ ਆ, ਤੇ ਬਾਕੀ ਉਹ ਜਿਹੜੇ ਪਿਛਲੇ ਮੇਰੇ ਰਹਿ ਗਏ ਆ ਉਹ ਵੀ ਮੁੱਦੇ ਦੁਬਾਰਾ ਬੋਲਾਂਗਾ, ਤੇ ਹੁਣ ਜਿਹੜੇ ਨਵੇਂ ਮੇਰੇ ਧਿਆਨ ਦੇ ਵਿੱਚ ਆਏ ਨੇ ਉਹ ਵਿਧਾਨ ਸਭਾ ਦੇ ਵਿੱਚ ਆਪਣੇ ਇਲਾਕੇ ਦੀ ਆਵਾਜ਼ ਰੱਖਾਂਗਾ।
MLA ਸਾਹਿਬ, ਖਾਸ ਤੌਰ ਤੇ ਗੱਲ ਕੀਤੀ ਜਾਵੇ ਪਿੰਡਾਂ ਵਿੱਚ ਸਰਪੰਚਾਂ ਵੱਲੋਂ ਮਤੇ ਪਾਏ ਗਏ ਨੇ, ਕੀ ਰੀਜ਼ਨ ਰਿਹਾ ਜਿਹੜੇ ਇਸ ਮਤੇ ਪਾਏ ਗਏ ਹੈ?
ਅਹ ਕਾਹਦੇ ਤੇ? ਜਿਹੜੇ ਨਸ਼ਿਆਂ ਵਾਲੇ?
ਨਸ਼ਿਆਂ ਨੂੰ ਲੈ ਕੇ।
ਆ ਦੇਖੋ, ਇਹ ਤਾਂ ਬੜੀ ਇੱਕ ਚੰਗੀ ਪਹਿਲ ਹੋਈ ਆ ਕਿ ਸਾਨੂੰ ਜਿਹੜੀ ਬੁਰਾਈ ਆ ਉਹਦੇ ਨਾਲ ਬਾਹਰ ਨਿਕਲ ਕੇ ਲੜਨਾ ਚਾਹੀਦਾ, ਅੰਦਰ ਨਹੀਂ ਵੜਨਾ ਚਾਹੀਦਾ।
ਜੀ।
ਸੋ ਅਸੀਂ ਇੱਕ ਜਿਹੜੀ ਨਸ਼ਿਆਂ ਦੀ ਬੁਰਾਈ ਆ ਉਹਦੇ ਪਹਿਲੀ ਵਾਰ ਹੋਇਆ ਕਿ ਹਲਕਾ ਖਡੂਰ ਸਾਹਿਬ ਦੇ ਵਿੱਚ ਕਿਸੇ ਪੰਚਾਇਤਾਂ ਨੇ ਜਿਹੜੇ ਆ ਮਤੇ ਪਾਏ ਆ ਵੀ ਅਸੀਂ ਚਿੱਟਾ ਵੇਚਣ ਵਾਲੇ ਦੇ ਮਗਰ, ਚੋਰੀ ਵਾਲੇ ਦੇ ਮਗਰ ਤੇ ਲਟੇਰੇ ਮਗਰ ਨਹੀਂ ਜਾਵਾਂਗੇ। ਸੋ ਮਤੇ ਪਵਾਉਣ ਦਾ ਮੇਰਾ ਮਕਸਦ ਇਹ ਆ ਕਿ ਇਹਨਾਂ ਦੇ ਮਨ ਦੇ ਵਿੱਚ ਵੋਟ ਦਾ ਲਾਲਚ ਨਾ ਰਹਿ ਜੇ, ਕਿਉਂਕਿ ਆਈ ਕੀ ਹੁੰਦਾ ਕਿ ਇਹ ਸਮਾਜ 'ਚ ਜਦੋਂ ਵੀ ਕਮੀਆਂ ਆਈਆਂ ਨੇ ਉਹ ਕਿਤੇ ਨਾ ਕਿਤੇ ਵੋਟ ਦੇ ਲਾਲਚ ਨਾਲ ਆਈਆਂ, ਚੱਲ ਯਾਰ ਕਰ ਦਿਓ ਚਾਰ ਵੋਟਾਂ ਵਾ ਦਸ ਵੋਟਾਂ, ਪਰ ਉਹਦੇ ਨਾਲ ਸਮਾਜ ਵਿਗੜਦਾ ਵਾ। ਸੋ ਜਦੋਂ ਹੁਣ ਆਪਾਂ ਨੂੰ ਲੋਕਾਂ ਨੇ ਆਪਾਂ ਕੋਈ ਕੰਮ ਸਵਾਰਿਆ ਨਹੀਂ, ਲੋਕਾਂ ਨੇ ਪੰਜ ਸਾਲ ਆਪਾਂ ਨੂੰ ਫਿਰ ਵੀ ਵੋਟ ਪਾ ਕੇ ਤੇ MLA ਬਣਾਇਆ। ਸੋ ਸਾਡਾ ਫਰਜ਼ ਬਣਦਾ ਅਗਲੀ ਅਗਲੀ ਟਰਮ ਦੀ ਪਰਵਾਹ ਨਾ ਕੀਤੇ ਬਿਨਾਂ ਆ ਜਿਹੜੇ ਮੇਰੇ ਪੰਜ ਸਾਲ ਆ ਉਹਨੂੰ ਇਸ ਢੰਗ ਨਾਲ ਕਰੀਏ ਕਿ ਜਿਹੜੇ ਸਾਡੇ ਕੰਮ ਤੇ ਮੋਹਰ ਲੱਗੇ ਕਿ ਵਾਕਈ ਇਹਨਾਂ ਸਹੀ ਕੰਮ ਕੀਤਾ। ਸੋ ਨਸ਼ੇ ਦੀ ਜਿਹੜੀ ਮੁਸ਼ਕਲ ਸੀ ਉਹਦੇ ਵਿੱਚ ਅਸੀਂ ਮਤੇ ਪਾਤੇ ਆ, ਤੇ ਬਾਕੀ ਹੁਣ ਜਿਹੜੇ ਨਾਮ ਆ ਉਹ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹੁਣ ਐਸਐਸਪੀ ਸਾਹਿਬ ਨੂੰ ਦੇਣ ਲੱਗਾ ਵਾਂ ਇੱਕ ਦੋ ਦਿਨਾਂ ਦੇ ਵਿੱਚ ਹੀ, ਤੇ ਫਿਰ ਆਪਾਂ ਉੱਤੇ ਜਿਹੜਾ ਪੂਰਾ ਕੰਮ ਕਰਾਂਗੇ।
ਠੀਕ ਹੈ। ਸੋ ਪਿੰਡ ਫੈਲੋਕੇ ਦੇ ਵਿੱਚ ਮੌਜੂਦ ਆ, ਵੱਖ-ਵੱਖ ਮੋਤਬਾਰ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਹਾਂਜੀ ਸਰਪੰਚ ਸਾਹਿਬ, ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਸਾਹਿਬ ਪਹੁੰਚੇ ਨੇ, ਕਿਸ ਤਰ੍ਹਾਂ ਦੇਖਦੇ ਜੀ?
ਸਾਨੂੰ ਬਹੁਤ ਚੰਗਾ ਲੱਗ ਰਿਹਾ ਜੀ। ਬਾਕੀ ਅਸੀਂ ਦੋ ਮਹੀਨੇ ਹੋਏ ਸਾਡੀ ਪੰਚਾਇਤ ਬਣੀ ਨੂੰ, ਅਸੀਂ ਤਿੰਨ ਚਾਰ ਗਲੀਆਂ ਵੀ ਬਣਾਤੀਆਂ।
ਜੀ।
ਇੰਨਾ ਪਹਿਲਾਂ ਪੰਜਾਂ ਸਾਲਾਂ ਦੀ ਨਹੀਂ ਹੋਇਆ ਜਿੰਨਾ ਅਸੀਂ ਦੋ ਤਿੰਨ ਮਹੀਨੇ ਸੀਵਰੇਜ ਪਾਏ ਦੋ ਤਿੰਨ।
ਜੀ।
ਅਜੇ ਵੀ ਕੰਮ ਤੁਸੀਂ ਵੇਖਿਆ ਚੱਲਣ ਡਿਆ ਜੀ, ਜ਼ੋਰਾਂ ਤੇ ਚੱਲਣ ਡਿਆ, ਇਦਾਂ ਹੀ ਚੱਲੂਗਾ ਜੀ।
ਜੀ। ਜੀ। ਜੇਕਰ ਗੱਲ ਕੀਤੀ ਜਾਵੇ, ਤੁਸੀਂ ਹੁਣ ਸਰਪੰਚ ਜੇ, ਪਹਿਲਾਂ ਇੱਕ ਗੱਲ ਕੀਤੀ ਆ, ਪਹਿਲੀਆਂ ਜਿਹੜੀਆਂ ਪਾਰਟੀਆਂ ਰਹੀਆਂ ਰਵਾਇਤੀ ਪਾਰਟੀਆਂ ਵੀ ਕਹਿ ਸਕਦੇ ਉਹਨਾਂ ਨੂੰ, ਪਹਿਲਾਂ ਕਦੇ ਹੋਇਆ ਕਿ ਪਿੰਡਾਂ ਵਿੱਚ ਜਿਹੜੇ ਮੋਹਤਬਾਰ ਸਰਪੰਚ ਜਿਹੜੇ ਆ ਕੇ ਇਸ ਤਰ੍ਹਾਂ ਦੌਰਾ ਕਰਦੇ ਪਿੰਡਾਂ ਵਿੱਚ ਦਿਖਾਈ ਦਿੰਦੇ ਆ?
ਨਹੀਂ ਜੀ, ਅਸੀਂ ਨਹੀਂ ਵੇਖਿਆ ਜੀ ਵੀ ਪਿੰਡਾਂ ਦੀਆਂ ਗਲੀਆਂ ਤੇ ਵੇਖੀਆਂ ਹੋਣ ਆਣ ਕੇ ਬਣੀਆਂ ਕਿਹੜੀਆਂ ਨਹੀਂ ਬਣੀਆਂ ਬਾਕੀ ਕੋਈ ਇਹਦੇ ਵਿੱਚ ਹੈ ਨਹੀਂ ਗੀ ਵੀ ਆਹ ਕਾਂਗਰਸ ਦੀ ਗਲੀ ਬੰਦੇ ਆ ਜਾਂ ਅਕਾਲੀ ਆ, ਤਾਂ ਜੋ ਹੋਣ ਡਿਆ ਇਹਨਾਂ ਦਾ ਇੱਕੋ ਹੀ ਗੱਲ ਕਹੀ ਆ ਵੀ ਕੋਈ
ਜੀ।
ਪਿੰਡ ਲੈਵਲ ਤੇ ਹੋ ਰਿਹਾ।
ਪਿੰਡ ਲੈਵਲ ਤੇ ਕੰਮ ਕਰਨਾ, ਕੋਈ ਕਾਂਗਰਸ ਨਹੀਂ ਵੇਖਣਾ, ਕੋਈ ਅਕਾਲੀ ਨਹੀਂ ਵੇਖਣਾ, ਕੋਈ ਆਪ ਵਾਲਾ ਨਹੀਂ ਵੇਖਣਾ, ਜਿਹੜਾ ਕੰਮ ਕਰਨ ਵਾਲਾ ਉਹ ਤੁਸੀਂ ਇੱਕਦਮ ਕਰਨਾ।
ਸੋ ਦੱਸ ਦਈਏ ਕਿ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਹਲਕਾ ਵਿਧਾਇਕ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਪਿੰਡ ਦਾ ਵਿਕਾਸ ਕੀਤਾ ਜਾ ਰਿਹਾ ਹੈ। ਸੋ ਸਾਡੇ ਨਾਲ ਪਿੰਡ ਵਾਸੀ ਹੋਰ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਹਾਂਜੀ ਬਜ਼ੁਰਗੋ, ਕੀ ਨਾਂ ਤੇ ਕਿਹੜਾ ਪਿੰਡ ਜੀ?
ਮੇਰਾ ਨਾਮ ਹਰਦੇਵ ਸਿੰਘ ਹੈ ਜੀ, ਪਿੰਡ ਮੇਰਾ ਇਹੋ ਫਿਲੋਕੇ ਹੈ।
ਠੀਕ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ, ਹਲਕਾ ਵਿਧਾਇਕ ਪੁੱਜੇ ਨੇ ਤੁਹਾਡੇ ਗ੍ਰਹਿ?
ਜੀ ਇਹ ਬਹੁਤ ਵਧੀਆ ਕੰਮ ਹੈ, ਹਲਕਾ ਵਿਧਾਇਕ ਜਿਹੜਾ ਆ ਕੇ ਸਾਰਾ ਕੁਝ ਵੇਖਣ ਦਿਆ ਵਾ, ਆਪਣਾ ਜਿਹੜਾ ਕੰਮ ਚੱਲ ਰਿਹਾ ਉਹਦਾ ਵੀ ਜਾਇਜ਼ਾ ਲੈ ਰਿਹਾ, ਤੇ ਹੋਰ ਵੀ ਕੰਮ ਜਿਹੜੇ ਨਵੇਂ ਦਾ ਆਪਾਂ ਦੱਸੇ ਆ ਉਹਨਾਂ ਨੂੰ, ਉਹ ਵੀ ਇਹਨਾਂ ਨੇ ਸਾਨੂੰ ਵਿਸ਼ਵਾਸਨ ਦਵਾਇਆ ਕਿ ਅਸੀਂ ਕਰਾਂਗੇ ਉਹ ਕੰਮ। ਅਸੀਂ ਤੇ ਅਸੀਂ ਬਹੁਤ ਖੁਸ਼ ਹਾਂ ਜੀ, ਇਹ ਬਹੁਤ ਚੰਗਾ MLA ਸਾਹਿਬ ਹੈ ਜਿਹੜਾ ਪਹਿਲੀ ਵਾਰੀ ਜਿਹੜਾ ਆਏ ਇੱਥੇ ਆ ਕੇ ਇਹਨਾਂ ਨੇ ਆਪਣਾ ਸਾਰਾ ਕ- ਕੰਮ ਵੇਖਿਆ ਤੇ ਪਿੰਡ ਦਾ ਦੌਰਾ ਕੀਤਾ ਸਾਰਾ।
ਤੁਸੀਂ ਕਿਹਾ ਕਿ ਪਹਿਲੀ ਵਾਰ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਪੁੱਜੇ ਨੇ, ਇਸ ਤੋਂ ਪਹਿਲਾਂ ਜਿਹੜੇ ਦੂਸਰੇ ਲੀਡਰ ਰਹੇ ਉਹ ਵੀ ਇਸ ਤਰ੍ਹਾਂ ਹੀ ਆਉਂਦੇ ਰਹੇ ਆ?
ਨਹੀਂ ਜੀ, ਉਹ ਗਲੀਆਂ ਇਤਾਂ ਨਹੀਂ ਫੇਰ ਕੇ ਕਦੀ ਵੇਖੀਆਂ ਉਹਨਾਂ ਨੇ। ਆਏ ਜ਼ਰੂਰ ਆ ਪਿੰਡਾਂ ਦੇ ਸਰਪੰਚਾਂ ਵੱਲੋਂ ਬਹਿ ਕੇ ਚਲੇ ਗਏ ਉੱਥੋਂ ਆਪਦਾ ਜੋ ਪੰਚਾਇਤ ਆ।
ਜੀ।
ਹਾਂਜੀ, ਔਰ ਆ ਪੰਚਾਇਤੀ ਪੈਲੀ ਦਾ ਵੀ ਅਸੀਂ ਮੁੱਦਾ ਦ- ਦੱਸਿਆ ਇਹਨਾਂ ਨੂੰ, ਪੰਚਾਇਤੀ ਪੈਲੀ ਸਾਡੀ ਨਿਕਲਦੀ ਆ ਤਾਂ ਉਹ ਆਂਦੇ ਕਢਾ ਕੇ ਅਸੀਂ ਪੂਰਾ ਜ਼ੋਰ ਲਾਵਾਂਗੇ ਜਿੱਥੋਂ ਤਾਈਂ ਹੋ ਸਕੂਗਾ।
ਠੀਕ
ਤਿੰਨ ਕਿੱਲੇ ਪੰਚਾਇਤੀ ਪੈਲੀ ਦਾ ਸਾਡੇ ਕਬਜ਼ਾ ਹੋਇਆ ਕਿਸੇ ਨੇ ਕੀਤਾ ਤੇ ਉਹ।
ਜੀ।
ਹਾਂਜੀ।
ਹੁਣ ਪਿੰਡ ਨੂੰ ਕੀ ਆਸ਼ਵਾਸਨ ਦੇ ਕੇ ਗਏ ਨੇ ਹਲਕਾ ਵਿਧਾਇਕ?
ਪਿੰਡ ਦਾ ਇਹ- ਇਹੋ ਆਖਿਆ ਕਿ ਜੋ- ਜਿਹੜਾ ਕੰਮ ਰਹਿੰਦੇ ਆ ਹੌਲੀ ਹੌਲੀ ਸਾਰੇ ਅਸੀਂ ਟਰਨ ਬਾਈ ਟਰਨ ਕਰਾਂਗੇ, ਇਸ ਹਿਸਾਬ ਨਾਲ ਸਾਰੇ ਕੰਮ ਹੋਣਗੇ।
ਪੂਰੇ ਕਰਾਂਗੇ।
ਵਾਰੀ ਸਿਰ ਜਿੱਦਾਂ ਵੀ ਪੈਸਿਆਂ ਦਾ ਹਿਸਾਬ ਕਿਤਾਬ ਲਾ ਗਿਆ ਆਪਦਾ ਕਰਨਗੇ ਉਹ। ਹਾਂਜੀ।
ਬਿਲਕੁਲ, ਗੱਲ ਕੀਤੀ ਜਾਵੇ ਨਸ਼ੇ ਦੀ, ਨਸ਼ੇ ਨੂੰ ਲੈ ਕੇ ਬੜਾ ਜਿਹੜਾ ਕਿ ਰੌਲਾ ਪੈ ਰਿਹਾ ਕਿ ਹਾਲ ਪਿੰਡੋਂ ਪਿੰਡੀ ਜਿਹੜੇ ਕਿ ਨਸ਼ਾ ਆਮ ਆਦਮੀ ਪਾਰਟੀ ਕੋ ਹਾਲੇ ਤੱਕ ਬੰਦ ਨਹੀਂ ਹੋਇਆ, ਉਹ ਵੀ ਮੁੱਦਾ MLA ਸਾਹਮਣੇ ਰੱਖਿਆ ਤੁਸੀਂ ਹੁਣ ਤੱਕ?
ਹਾਂਜੀ, ਉਹ ਸਾਰਾ ਲਿਖ ਕੇ ਦਿੱਤਾ, ਪੰਚਾਇਤ ਨੇ ਮਤਾ ਪਾ ਕੇ ਦਿੱਤਾ ਸਾਰਾ ਕਿ ਅਸੀਂ ਇਹਦੇ ਮਗਰ ਨਹੀਂ ਜਾਵਾਂਗੇ ਉਹੋ ਜਿਹੇ ਬੰਦੇ ਨਸ਼ੇ ਵਾਲੇ ਦੇ, ਤੇ ਜਿਹੜਾ ਫੜਿਆ ਜਾਵੇ ਤਾਂ ਉਹਦੇ ਮਗਰ ਕੋਈ ਪੰਚਾਇਤ ਬੰਦਾ ਨਹੀਂ ਜਾਊਗਾ ਤੇ ਨਸ਼ਾ ਰੁਕਾ- ਰੁਕਣਾ ਚਾਹੀਦਾ ਸਾਰਿਆਂ ਵਾਸਤੇ, ਸਾਰਿਆਂ ਵਾਸਤੇ ਚੰਗਾ ਆ, ਆਪਣੇ ਵਾਸਤੇ ਵੀ ਤੇ ਸਾਰੇ ਨਗਰ ਦੇਸ਼ ਵਾਸਤੇ ਵੀ ਚੰਗਾ, ਜ਼ਰੂਰੀ ਰੋਕਣਾ ਚਾਹੀਦਾ।
ਜੀ। ਜੀ। ਠੀਕ ਹੈ। ਸੋ ਇਹ ਸਨ ਪਿੰਡ ਵਾਸੀ ਜਿਨ੍ਹਾਂ ਨੇ ਦੱਸਿਆ ਕਿ ਹਲਕਾ ਵਿਧਾਇਕ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਪਿੰਡ ਫੈਲੋਕੇ ਦੇ ਵਿੱਚ ਗਰਾਊਂਡ ਜ਼ੀਰੋ ਲੈਵਲ ਤੇ ਆ ਕੇ ਖੁਦ ਜਿਹੜਾ ਕਿ ਜਾਂਚ ਕੀਤੀ ਜਾ ਰਹੀ ਹੈ ਕਿ ਜਿਹੜਾ ਪਿੰਡ ਦਾ ਵਿਕਾਸ ਕੀਤਾ ਜਾ ਰਿਹਾ ਹੈ, ਪਿੰਡ ਵਾਸੀ ਵੀ ਪੂਰੇ ਖੁਸ਼ ਨਜ਼ਰ ਆ ਰਹੇ ਨੇ। ਸੋ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਕਿ ਆਮ ਆਦਮੀ ਪਾਰਟੀ ਵੱਖ-ਵੱਖ ਪਿੰਡਾਂ ਵਾਸਤੇ ਹੋਰ ਕੀ ਕੋਈ ਲੈ ਕੇ ਆਵੇਗੀ।